ਓਏ ਸ਼ੀਤਲ ਸਿਆ ਓਏ ਹਜੇ ਤੇਰੇ ਝਾੜੂ ਵਾਲੇ ਪੋਸਟਰ ਵੀ ਲੱਗੇ ਪਏ ਹੋਣ ਓਏ ਹਜੇ ਇੱਥੇ ਕਿਤੇ ਲੱਗੇ ਪਏ ਹੋਣੇ ਹਜੇ ਓਏ ਉਹ ਉਹ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਹਜੇ ਉਹਦਾ ਰੰਗ ਜਾਂ ਫਿੱਟ ਲੈਣ ਦਿੰਦਾ ਹੁਣ ਫੁੱਲ ਵਾਲੇ ਲਾ ਲੇ ਮੇਰੇ ਨਾਲ ਨਾ ਪੰਗਾ ਲਿਓ ਮੈਂ ਇਹਨਾਂ ਨੂੰ ਕਹਿਣਾ ਵੱਡੇ ਇਨਕਲਾਬੀ ਆਗੇ ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ ਨਸ਼ੇ ਬਕੌਣ ਚ ਲਾਟਰੀਆਂ ਚ ਮੈਂ ਬਥੇੜਾ ਕਿਹਾ ਓਏ ਨਾ ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਮੁੱਖ ਮੰਤਰੀ ਸਾਹਿਬ ਮੇਰੇ ਕੋ ਵੀ ਬਹੁਤ ਕੁਸ਼ ਹੈ ਜਾਂ ਤੱਕ ਟਾਈਮ ਰੱਖੋ ਕਰੋ ਸਮੇਂ ਦਾ ਇੱਕ ਗਠਿਤ ਕਰੋ ਮੈਂ ਤੁਹਾਨੂੰ ਚੈਲੰਜ ਕਰਨ ਜਾ ਰਿਹਾ ਕਿ 5 ਤਰੀਕ ਇਲੈਕਸ਼ਨ ਤੋਂ 5 ਦਿਨ ਪਹਿਲੇ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਨ ਨੂੰ ਤਿਆਰ ਹੈ ਅਗਰ ਮੈਂ ਤੁਹਾਡੀ ਭੈਣ ਦੇ ਖਿਲਾਫ ਜਿਹੜੇ ਜਲੰਧਰ ਦੇ ਵਿੱਚ ਜਿਹੜਾ ਐਮਐਲਏ ਦਲਾਲੀ ਕਰਦਾ ਤੁਹਾਡੇ ਭੈਣ ਦੇ ਨਾਮ ਦੇ ਉੱਤੇ ਤੁਹਾਡੀ ਭੈਣ ਦੇ ਨਾਮ ਦੇ ਉੱਤੇ ਤੁਹਾਡੀ ਪਤਨੀ ਦੇ ਨਾਮ ਦੇ ਉੱਤੇ ਜਿਹੜਾ ਜਲੰਧਰ ਦਾ ਐਮਐਲਏ ਜਿਹੜਾ ਪੈਸਿਆਂ ਦੀ ਗਲਾਈ ਕਰਦਾ ਹੈ ਅਗਰ ਮੈਂ ਉਹ ਰਿਵਿਡੈਂਸ ਨਹੀਂ ਦੇ ਪਾਇਆ ਤੁਸੀਂ ਮੈਨੂੰ ਜੇਲ੍ਹ ਭੇਜ ਦਿਓ ਤੇ ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ ਕਿ ਮੈਨੂੰ ਫਲਾਣੇ ਨੇ ਕਿਹਾ ਸੀ ਫਲਾਣੇ ਨੇ ਘਰ ਵਾਲੀ ਫਲਾਣੇ ਨੂੰ ਹੈ ਕਮਾਲ ਹੈ ਯਾਰ ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ ਮੈਂ ਅੱਜ ਤੋਂ 20 ਸਾਲ ਪਹਿਲਾਂ 25 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਲੈਂਦਾ ਸੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਕਮਾ ਲੈਂਦਾ ਬਥੇਰੇ ਮੈਂ ਇੱਥੋਂ ਇੱਥੋਂ ਲੋਕਾਂ 'ਚੋਂ ਪੈਸੇ ਕਮਾਉਂਗਾ ਹਰੇਕ ਨੂੰ ਆਉਤੇ ਵਾਰਗਾ ਨਹੀਂ ਸਮਝੀਦਾ ਹੁੰਦਾ ਸੀਤਲ ਸਿੰਘ ਕੱਲ ਯਾਦ ਕਰ ਲੈ ਮੇਰੀ ਅੱਜ ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਾਣੀ ਕਿਤੇ ਮੈਂ ਕਰ ਦੂੰਗਾ ਮੈਂ 5 ਤਰੀਕ ਨੂੰ 5 ਤਰੀਕ ਨੂੰ ਕੋ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਸਰ ਮੇਰਾ ਵੀ ਚੈਲੰਜ ਹੈ ਤੂੰ 5 ਤਰੀਕ ਦੀ ਵੇਟ ਕਿਉਂ ਕਰਦਾ 5 ਤਰੀਕ ਦੀ ਵੇਟ ਕਿਉਂ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਹੁਣੇ ਕਰ ਅੱਜ ਸ਼ਾਮ ਨੂੰ ਕਰ ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਅਸੀਂ ਕਹ ਨਕਲੀ ਤਾਂ ਨਹੀਂ ਹੈਗੀ ਖਾ ਲਾ ਕਾਹ ਪੁੱਛੋ ਇਹਨੂੰ ਆ ਮੀਡੀਆ ਨੂੰ ਕਾਹ ਕਾ ਕਹਾਣੀ ਸੀ ਜਿਹਦੇ ਟਿਕਟ ਅਨਾਉਂਸ ਕਰਨ ਆਏ ਸੀ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾਉ ਜੇ ਰਿੰਕੂ ਨੂੰ ਟਿਕਟ ਦਿੰਦੀ ਅਸੀਂ ਕਾ ਪਾਰਟੀ ਦਾ ਡਿਸੀਜਨ ਹੈ ਤੂੰ ਖਾ ਲਾ ਤੂੰ ਤਾਂ ਐਮਐਲਏ ਤੈਨੂੰ ਕੀ ਲੈਣਾ ਤੇ ਜਦੋਂ ਰਿੰਕੂ ਨੇ ਹੁਣ ਰਿੰਕੂ ਨਾ ਮੋਟਰਸਾਈਕਲ ਤੇ ਬੈਠਾ ਜਾਂਦਾ ਸੀ ਉਹ ਜ਼ਹਿਰ ਦੀ ਗੋਲੀ ਪਤਾ ਨਹੀਂ ਕਿੱਥੇ ਗਈ ਮੈਥੋਂ ਬਾਲੇ પેટ ਨਾ ਖਲਾਓ ਤਰ ਚੱਲਗੇ ਮੇਰੇ ਕੋਲੇ ਸ਼ਿਕਾਇਤਾਂ ਆਉਂਦੀਆਂ ਮੈਂ ਰਿੰਕੂ ਨੂੰ ਕਹਿੰਦਾ ਇਹਨੂੰ ਕਹਿੰਦਾ ਓਏ ਸ਼ੀਤ ਓਏ ਓਏ ਸੁਧਰ ਜਾ ਓਏ ਤੇਰੀਆਂ ਸ਼ਿਕਾਇਤਾਂ ਆਈ ਜਾਂਦੀ ਓਏ ਸੁਧਰ ਜਾ ਓਏ ਨਾ ਕਰ ਕਹਿੰਦਾ ਤੁਹਾਨੂੰ ਤਾਂ ਪਤਾ ਹੀ ਨਹੀਂ ਰਾਜਨੀਤੀ ਦਾ ਮੈਂ ਕਿਹਾ ਚੱਲ ਫਿਰ ਤੂੰ ਕਰ ਲੈ ਜਿਹੜੀ ਕਰਨੀ ਹੈ ਇਹਦਾ ਇਤਿਹਾਸ ਦੇਖ ਕੇ ਵੀ ਮੁੱਕਰ ਗਿਆ ਸੀ ਕਹਿੰਦਾ ਹੁਣ ਮੇਰਾ ਮਨ ਬਦਲ ਗਿਆ ਮੈਂ ਸੇਵਾ ਕਰੂੰਗਾ ਅਸੀਂ ਕਹਾਂ ਹੁਣ ਮਨ ਬਦਲ ਗਿਆ ਨਹੀਂ ਹੁਣ ਮਾਨ ਬਦਲ ਗਿਆ ਭਗਵਾਨ ਤਮਾਨ ਸਾਰੇ ਟੱਬਰ ਸਮੇਤ ਜਲੰਧਰ ਦੀਆਂ ਗਲੀਆਂ ਚ ਤੁਰੇ ਫਿਰਦਾ ਮੈਂ ਤੁਰੂੰਗਾ ਮੈਂ ਮੈਂ ਪੰਜਾਬ ਵਾਸਤੇ ਮੈਨੂੰ ਜਿੱਥੇ ਮਰਜ਼ੀ ਲੈ ਜਾਓ ਮੈਂ ਤੁਰੂੰਗਾ ਯਾਰ ਮੇਰੇ ਤੇ ਪਵੰਦੀ ਲਾਈ ਆ ਕਹਿੰਦੇ ਭਗਵਾਨਤ ਮਾਨ ਨੂੰ ਨਹੀਂ ਇੱਥੇ ਆਉਣਾ ਚਾਹੀਦਾ ਕਿਉਂ ਨਹੀਂ ਹੁਣ ਚਾਹੀਦਾ ਭਾਈ ਆ ਪੰਜਾਬ ਆ ਮੇਰਾ ਪੰਜਾਬ ਆ ਦੁਕਾਨਾਂ ਨੇ ਮੇਰੀਆਂ ਦੁਕਾਨਾਂ ਨੇ ਜਲੰਧਰ ਵਾਲਿਓ ਭਗਵਾਨਤ ਮਾਨ ਜੀ ਜਿੰਦਾਬਾਦ ਜਲੰਧਰ ਵਾਲਿਓ ਐਸਾ ਸਾਬਕ ਸਿਖਾਇਓ ਦੁਬਾਰਾ ਪੰਜਾਬ ਚ ਕੋਈ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ ਯਾਰ ਇੱਕ ਬੰਦਾ ਐਮਐਲਏ ਬਣ ਗਿਆ ਸੱਤਾਧਾਰੀ ਪਾਰਟੀ ਚੋਂ ਬਣ ਗਿਆ ਜਾਂ ਤਾਂ ਮੇਥੋਂ ਮੇਥੋਂ ਮੈਂ ਕੋਈ ਗਾਰੰਟੀ ਨਾ ਦਿੱਤੀ ਹੋਵੇ ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇਦੋਂ ਐਮਐਲਏ ਬਣਾਓ ਕੀ ਗੱਲ ਵੀ ਪਹਿਲਾ ਹੈ ਨਹੀਂ ਸੀ ਤਰਖਾ ਬੱਜੂਗੀ ਪੈਨਸ਼ਨ ਬੱਜੂਗੀ ਹਾਂ ਤੈਨੂੰ ਆਇਆ ਹੈ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜਾਊਂਗਾ ਤਾਂ ਮੈਨੂੰ ਲੁੱਟ ਦਾ ਮੌਕਾ ਮਿਲ ਜੂ ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਣ ਜੇਗਾ ਤਾਂ ਮੈਨੂੰ ਹੀ ਮਿਲਣਾ ਫਿਰ ਉਹ ਤਾਂ ਪਰਚੇ ਪਏ ਨੇ ਫਿਰ ਉਹ ਤਾਂ ਮੈਂ ਤੈਨੂੰ ਪੁੱਛੇ ਰਾ ਸਮਝਾਇਆ ਸੀ ਨਾ ਕਰੇ ਕੰਮ ਨਾ ਕਰ ਪੁਰਾਣੇ ਪੁਰਾਣੇ ਭੁੱਲ ਜਾਂਦੇ ਆ ਕੋਈ ਗੱਲ ਨਹੀਂ ਹੁਣ ਠੀਕ ਕਰ ਲੈ ਨਾ ਸਿਆਣੇ ਕਹਿੰਦੇ ਆ ਨਾ ਸਿਆ ਜਿਹੜਾ ਬਾੜਾ ਸਿਆਣਾ ਕਾ ਹੁੰਦਾ ਹੈ ਉਹ ਕਾਹ ਦਾ ਸੋ ਮੈਂ ਕਹਿਣਾ ਚਾਹਨਾ ਕਿ ਭਾਈ ਲੋਕਤੰਤਰ ਦਾ ਮਜ਼ਾਕ ਡਾਉਣ ਵਾਲਿਆਂ ਨੂੰ ਖੁੰਝੇ ਲਾਓ ਦੁਬਾਰਾ ਜ਼ਿੰਦਗੀ ਚ ਪਰਚਾ ਨਾ ਭਰੇ ਬੰਦਾ ਇਹ ਯਾਰ ਬਹੁਤ ਸਾਰਾ ਪਿਆਰ ਦਿੱਤਾ 2022 ਚ ਵੀ ਪਰ ਕੋਈ ਬੰਦਾ ਹੁਣ ਕਿਵੇਂ ਕਿਸੇ ਦਾ ਦਿਲ ਪਰਖੇ ਉਹਨੂੰ ਲਾਲਚ ਜਾਗ ਪਿਆ ਉਹ ਇਧਰ ਉਧਰ ਚਲਾ ਗਿਆ ਪਰ ਪ੍ਰਮਾਤਮਾ ਕਹਿੰਦਾ ਕਿ ਕੋਈ ਗੱਲ ਨਹੀਂ ਫਿਰ ਤੂੰ ਜਾਣਦਾ ਕਿ ਤੇ ਹੋਰ ਵੀ ਨਹੀਂ ਤਾਂ ਉਹਦੀ ਉਹਨੇ ਅਸਤੀਫਾ ਦਿੱਤਾ ਇਹ ਬੋਟਾ ਪਾਉਣ ਦੀ ਲੋੜ ਕੀ ਸੀ ਜੇ ਉਹ ਇਮਾਨਦਾਰ ਹੁੰਦਾ ਲੋਕਾਂ ਲਈ ਆ ਬੋਟਾ ਦਵਾਰੇ ਪਾਉਣ ਦੀ ਲੋੜ ਕੀ ਸੀ ਕੀ ਲੋੜ ਸੀ ਜੇ ਬੰਦਾ ਐਮਐਲਏ ਬਣ ਗਿਆ ਹੁਣ ਵੀ ਐਮਐਲਏ ਬਣਨ ਵਾਸਤੇ ਖੜਾ ਹੈ ਫਿਰ ਕੀ ਫਰਕ ਪੈ ਜੂਗਾ ਇਹਦਾ ਮਤਲਬ ਇਧਰੋਂ ਪੈਸੇ ਨਹੀਂ ਬਣਦੇ ਸੀ ਉਧਰੋਂ ਬਣਾਉਣੇ ਚਾਹੁੰਦਾ ਹੁਣ ਵੀ ਤਾਂ ਮੈਲੇ ਹੀ ਖੜਾ ਹੈ ਹੁਣ ਕਹਿੰਦਾ ਮੈਨੂੰ ਇੱਧਰਲੇ ਪਾਸੇੋਂ ਵੋਟਾਂ ਪਾਓ ਕਿਉਂ ਪਾਈਏ ਕਦੇ ਮਰ ਜਾ ਚਿੜੀਏ ਕਦੇ ਜোঁਜਾ ਚਿੜੀਏ ਇਹ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਇਹਨਾਂ ਨੇ ਕਦੇ ਇੱਧਰ ਨੂੰ ਹੱਕ ਲੋ ਕਦੇ ਇੱਧਰ ਨੂੰ ਹੱਕ ਲੋ ਹੱਦ ਆ ਯਾਰ ਐਸੇ ਕੰਮ ਵਾਸਤੇ ਅਸੀਂ ਆਏ ਕਿ ਯਾਰ ਇਹਨਾਂ ਨੂੰ ਬਾਹਰ ਕੱਢੋ ਫੇਰ ਸਾਡੇ 'ਚ ਵੀ ਆ ਗਏ ਸੀ ਇਹਨਾਂ ਨੂੰ ਬਾਹਰ ਕੱਢੋ ਯਾਰ ਸਰਦਾਰ ਸੁਖਮਨ ਜਿੰਦਾਬਾਦ ਜਿੰਦਾਬਾਦ ਸਰਦਾਰ ਜਿੰਦਾਬਾਦ ਜਦ ਤੱਕ ਕੋਈ ਆਉਦਾ ਵਾਦਾ ਹੋਵੇ ਜਾਂ ਮੈਨੂੰ ਇਹ ਦੱਸ ਦੋ ਅੱਜ ਹੁਣ ਮੇਰਾ ਐਮਐਲ ਖੜਾ ਹੁਣ ਮੈਂ ਉਧਰੋਂ ਖੜਾ ਜੀ ਕਿਉਂ ਬਈ ਹੁਣ ਮੈਨੂੰ ਉਧਰੋਂ ਵੋਟਾਂ ਪੋ ਕਿਉਂ ਬਈ ਜਦੋਂ ਤੂੰ ਇਧਰੋਂ ਬਣਦਾ ਗਿਆ ਸੀਗਾ ਫਿਰ ਜੇ ਸੇਵਾ ਹੀ ਕਰਨੀ ਸੀ ਤਾਂ ਇਧਰੋਂ ਕਰ ਲੈਂਦਾ ਉਧਰੋਂ ਦੂਜੀ ਸੇਵਾ ਨਹੀਂ ਹੁੰਦੀ ਨਾ ਆ ਪੰਗਰ ਸੋ ਇਹਨਾਂ ਨੂੰ ਵੇਲੇ ਕਰੋ ਇਹ ਦੋ ਨੇ ਸ਼ਾਨ ਮਾਨ ਬਣਾ ਦੀ ਸ਼ਾਨ ਇਹ ਦੋ ਨੇ ਰਿੰਕੂ ਐ ਸੀਤਲ ਦੋਨਾਂ ਦੇ ਆਪਸ ਆਏ ਸੀ ਠੀਕ ਹੈ ਜਦੋਂ ਰਿੰਕੂ ਨੂੰ ਟਿਕਟ ਦੇਣ ਲੱਗੇ ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਅਸੀਂ ਕਹਾਂ ਨਕਲੀ ਤਾਂ ਨਹੀਂ ਹੈਗੀ ਖਾ ਲਾ ਕਾਹ ਪੁੱਛੋ ਇਹਨੂੰ ਆ ਮੀਡੀਆ ਨੂੰ ਕਾਹ ਕਹਾਣੀ ਸੀ ਜਿਹਦੇ ਟਿਕਟ ਅਨਾਉਂਸ ਕਰਨ ਆਏ ਸੀ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਜੇ ਰਿੰਕੂ ਨੂੰ ਟਿਕਟ ਦਿੰਦੀ ਅਸੀਂ ਕਹਾਂ ਪਾਰਟੀ ਦਾ ਡਿਸੀਜਨ ਹੈ ਤੂੰ ਖਾ ਲਾ ਤੂੰ ਤਾਂ ਐਮਐਲਏ ਤੈਨੂੰ ਕੀ ਲੈਣਾ ਤੇ ਜਦੋਂ ਰਿੰਕੂ ਨੇ ਸੇ ਹੁਣ ਰਿੰਕੂ ਨਾ ਮੋਟਰਸਾਈਕਲ ਤੇ ਬੈਠਾ ਜਾਂਦਾ ਸੀ ਉਹ ਜ਼ਹਿਰ ਦੀ ਗੋਲੀ ਪਤਾ ਨਹੀਂ ਕਿੱਥੇ ਗਈ ਮੈਥੋਂ ਬਾਲੇ ਬੇਤ ਨਾ ਖਲਾਓ ਤਾਂ ਚੱਲ ਗਈ ਸਾਰਾ ਕੁਝ ਮੇਰੇ ਕੋਲੇ ਸ਼ਿਕਾਇਤਾਂ ਆਉਂਦੀਆਂ ਮੈਂ ਰਿੰਕੂ ਨੂੰ ਕਹਿੰਦਾ ਓਏ ਸ਼ੀਤ ਓਏ ਓਏ ਸੁਧਰ ਜਾ ਓਏ ਤੇਰੀਆਂ ਸ਼ਿਕਾਇਤਾਂ ਆਈ ਜਾਂਦੀਆਂ ਓਏ ਸੁਧਰ ਜਾ ਓਏ ਨਾ ਕਰ ਕਹਿੰਦਾ ਤੁਹਾਨੂੰ ਤਾਂ ਪਤਾ ਹੀ ਨਹੀਂ ਰਾਜਨੀਤੀ ਦਾ ਮੈਂ ਕਿਹਾ ਚੱਲ ਫਿਰ ਤੂੰ ਕਰ ਲੈ ਜਿਹੜੀ ਕਰਨੀ ਹੈ ਜੇ ਮੈਂ ਮੈਨੂੰ ਇੱਥੇ ਵੋਟਾਂ 'ਚ ਹਾਰਨ ਦਾ ਡਰ ਹੁੰਦਾ ਮੈਂ ਤਾਂ ਅਸਤੀਫਾ ਸੈਪਟ ਕਿਉਂ ਕਰ ਦਈਏ ਗੰਦਸੂ ਇਹ ਤਾਂ ਅਸਤੀਫਾ ਦੇ ਕੇ ਵੀ ਮੁੱਕ ਗਿਆ ਸੀ ਕਹਿੰਦਾ ਹੁਣ ਮੇਰਾ ਮਨ ਬਦਲ ਗਿਆ ਮੈਂ ਸੇਵਾ ਕਰੂੰਗਾ ਅਸੀਂ ਕਹਾਂ ਹੁਣ ਮਨ ਬਦਲ ਗਿਆ ਨਹੀਂ ਹੁਣ ਮਾਨ ਬਦਲ ਗਿਆ ਕਮਾਲ ਹੈ ਯਾਰ ਕਦੇ ਕਦੇ ਮੈਂ ਅਸਤੀਫਾ ਦੇਤਾ ਕਦੇ ਮੈਂ ਅਸਤੀਫਾ ਦਿੱਤਾ ਨਹੀਂ ਕਦੇ ਮੇਰਾ ਅਸਤੀਫਾ ਮੋੜ ਤੋ ਹੁਣ ਮੇਰਾ ਅਸਤੀਫਾ ਲੈ ਲਓ ਲੋਕਾਂ ਨੂੰ ਕੀ ਸਮਝਿਆ ਯਾਰ ਤੁਸੀਂ ਮੈਂ ਤਾਂ ਕਹਿੰਦਾ ਜੁਰਮਾਨਾ ਲੱਗਣਾ ਚਾਹੀਦਾ ਸਾਰਾ ਖਰਚਾ ਉਹ ਤੋਂ ਲੈਣਾ ਚਾਹੀਦਾ ਆ ਵੋਟਾਂ ਦਾ ਵੀ ਤੈਨੂੰ 5 ਸਾਲ ਵਾਸਤੇ ਚੁਣਿਆ ਏ ਤੂੰ ਸੇਵਾ ਕਰ ਜਾਂ ਤਾਂ ਇਹ ਹੋਵੇ ਨਾ ਹੁਣ ਜੇ ਦੁਬਾਰੇ ਚੁਣਿਆ ਗਿਆ ਦੀ ਤਨਖਾਹ ਵਧ ਚੁ ਜਾਂ ਤਾਂ ਇਹ ਹੋਵੇ ਵੀ ਮੈਂ ਨਾ ਮਾ ਚੁਣਿਆ ਗਿਆ ਹੁਣ ਤਨਖਾਹ ਵਧ ਹੋਊ ਨਾ ਨਹੀਂ ਹੋਊਗਾ ਸਾਰਾ ਕੁਝ ਸੋ ਬਲਕੇ ਬਲਕੇ ਸਰਕਾਰ ਵੱਲੋਂ ਸੀ ਜਿੰਨੇ ਮਰਜ਼ੀ ਕੰਮ ਕਰਾ ਲੈਂਦਾ ਕੰਮ ਲੈ ਕੇ ਆਇੰਗੇ ਤਾਂ ਮੈਂ ਸਾਈਨ ਕਰੂੰਗਾ ਆ ਬੰਦਾ ਭਗਤ ਆ ਪਰਮਾਤਮਾ ਨੇ ਭਗਤਾਂ ਦੀ ਵੀ ਤਾਂ ਸੁਣਨੀ ਹੁੰਦੀ ਐ। ਉਹ ਭਾਈ ਆਹ ਸ਼ਰੀਪ ਬੰਦੇ ਨੂੰ ਵੀ ਤਾਂ ਬਿਠਾਉਣਾ ਸੀ ਰੱਬ ਨੇ ਕੁਰਸੀ ਤੇ ਕਿਸੇ ਵਾਸਤੇ ਬੇਲੀ ਵੀ ਕਰਨੀ ਹੁੰਦੀ ਐ ਕੁਰਸੀ। ਜਿੰਦਾਬਾਦ ਜੀ ਧੰਨਵਾਦ ਜੀ ਧੰਨਵਾਦ। ਸੋ ਵੀਰੋ ਮੈਂ ਕਹਿੰਦੇ ਅਕੇ ਕਹਿੰਦਾ ਕੇ ਭਗਵਾਨ ਤਮਾਨ ਸਾਰੇ ਟੱਬਰ ਸਮੇਤ ਜਲੰਧਰ ਦੀਆਂ ਗਲੀਆਂ ਚ ਤੁਰੇ ਫਿਰਦਾ ਭਾਈ ਮੈਂ ਤੁਰੂੰਗਾ ਯਾਰ ਮੈਂ ਮੈਂ ਪੰਜਾਬ ਵਾਸਤੇ ਮੈਨੂੰ ਜਿੱਥੇ ਮਰਜੀ ਲੈ ਜਾ ਮੈਂ ਤੁਰੂੰਗਾ ਯਾਰ ਮੇਰੇ ਤੇ ਬੰਦੀ ਲਾਈ ਆ ਕਹਿੰਦੇ ਭਗਵਾਨ ਤਮਾਨ ਨੂੰ ਇੱਥੇ ਆਉਣਾ ਚਾਹੀਦਾ ਕਿਉਂ ਨਹੀਂ ਹੋਣਾ ਚਾਹੀਦਾ ਭਾਈ ਆ ਪੰਜਾਬ ਹੈ ਮੇਰਾ ਪੰਜਾਬ ਹੈ ਦੁਕਾਨਾਂ ਨੇ ਮੇਰੀਆਂ ਦੁਕਾਨਾਂ ਨੇ ਕਿਉਂ ਨਹੀਂ ਹੋਣਾ ਚਾਹੀਦਾ ਮੈਨੂੰ ਗਰੀਆਂ ਚ ਮੈਨੂੰ ਦਾਨਸ਼ਮੰਦਾ ਬਸਤੀ ਚ ਮੈਨੂੰ ਬਸਤੀ ਛੇਕ ਬਸਤੀ ਚ ਮੈਨੂੰ ਮਾਂ ਕਬੀਰ ਦਾਸ ਮੱਲੇ ਚ ਮੈਨੂੰ ਮੈਨੂੰ ਸਾਰੇ ਆ ਤੁਹਾਡੇ ਵਾਲੇ ਮੱਲੇ ਚ ਆਉਣਾ ਕਿਉਂ ਨਹੀਂ ਚਾਹੀਦਾ ਜੀ ਜਿੰਦਾਬਾਦ ਕੋਈ ਨਹੀਂ ਚਾਹੀਦਾ ਅਗਰ ਭਗਵਾਨ ਜੀ ਵੋਟਾਂ ਮੰਗਦਾ ਕਿਉਂ ਨਹੀਂ ਮੰਗ ਸਕਦਾ ਆਬਾਦ ਐਸਾਸ ਜਲੰਧਰ ਵਾਲਿਓ ਸਰ ਭਗਵੰਤ ਸਿੰਘ ਜਿੰਦਾਬਾਦ ਜਲੰਧਰ ਵਾਲਿਓ ਐਸਾਸ ਸਾਬਕ ਸਿਖਾਇਓ ਦੁਬਾਰਾ ਪੰਜਾਬ ਚ ਕੋਈ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ ਇਹ ਮਯਾਤ ਸਮਝ ਲਿਆ ਯਾਰ ਲੋਕਤੰਤਰ ਨੂੰ ਮਜ਼ਾਕ ਸਮਝ ਲਿਆ ਯਾਰ ਤੁਸੀਂ ਐਮਪੀ ਬਣ ਕੇ ਐਮਪੀ ਬਣੇ ਰਹੋ ਦੁਬਾਰਾ ਬਣਨ ਦੀ ਕੋਸ਼ਿਸ਼ ਕੀਤੀ ਬਣ ਗਏ ਉਹ ਬੇਲਾ ਕਰਦਾ ਅਰੇੜੀਆਂ ਮੁੱਛਾਂ ਨਹੀਂ ਫਿਰਦਾ ਮੈਂ ਕਹਿੰਦਾ ਸੀ ਮੈਂ ਸ਼ਾਬਾਸ਼ ਸ਼ਾਬਾਸ਼ ਮੈਂ ਤੁਹਾਨੂੰ ਅੰਦਰਲੀ ਗੱਲ ਦੱਸ ਦਿੰਦਾ ਹੁਣ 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 ਉਹਨੂੰ ਹਰਾਉਣ ਨੂੰ ਫਿਰਦਾ ਹੈ ਬੀ ਐਨ ਐ ਮੈਨੂੰ ਮਰਵਾਇਆ ਮੈਂ ਇਹਨੂੰ ਮਰਵਾਉਂਗਾ ਯਾਰ ਕਿਹੜੇ ਚੱਕਰਾਂ ਚ ਲੋਕ ਪਾਤੇ ਯਾਰ ਤੁਸੀਂ ਦੋ ਬੰਦਿਆਂ ਕਰਕੇ ਯਾਰ 15 ਲੱਖ ਬੰਦਾ ਫੂਲੀ ਦੇ ਟੰਗਿਆ ਤੁਸੀਂ ਕਿਹੜੀ ਗੱਲ ਆ ਯਾਰੇ ਸਹੀ ਆ ਨਾ ਮੈਂ ਭਾਸ਼ਣ ਦੇਣ ਨਹੀਂ ਆ ਮੈਂ ਗੱਲ ਕਰ ਪੁੱਛਣ ਆ ਤੁਹਾਨੂੰ ਯਾਰ ਯਾਰ ਇੱਕ ਬੰਦਾ ਐਮ ਐਲ ਏ ਬਣ ਗਿਆ ਸੱਤਾਧਾਰੀ ਪਾਰਟੀ ਚੋਂ ਬਣ ਗਿਆ ਜਾਂ ਤਾਂ ਮੇਥੋਂ ਮੇਥੋਂ ਮੈਂ ਕੋਈ ਗ੍ਰਾਂਟ ਨਾ ਦਿੱਤੀ ਹੋਵੇ ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇੱਦਾਂ ਐਮ ਐਲ ਏ ਬਣਾਓ ਕੀ ਗੱਲ ਵੀ ਪਹਿਲਾਂ ਹੈ ਨਹੀਂ ਸੀ ਤਰਖਾ বাজੂਗੀ ਪੈਨਸ਼ਨ বাজੂਗੀ ਹਾਂ ਤੈਨੂੰ ਆਇਆ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜਾਊਂਗਾ ਤਾਂ ਮੈਨੂੰ ਲੁੱਟ ਦਾ ਮੌਕਾ ਮਿਲ ਜਾਊ ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਣ ਜੇਗਾ ਤਾਂ ਮੈਨੂੰ ਹੀ ਮਿਲਣਾ ਫਿਰ ਉਹ ਤਾਂ ਪਰਚੇ ਪਏ ਨੇ ਫਿਰ ਉਹ ਤਾਂ ਮੈਂ ਤੈਨੂੰ ਪੁੱਛਿਆ ਸਮਝਾਇਆ ਸੀ ਨਾ ਕਰੇ ਕੰਮ ਨਾ ਕਰ ਪੁਰਾਣੇ ਪੁਰਾਣੇ ਭੁੱਲ ਜਾਂਦੇ ਆ ਕੋਈ ਗੱਲ ਨਹੀਂ ਹੁਣ ਠੀਕ ਕਰ ਲੈ ਨਾ ਬਹੁਤੇ ਸਿਆਣੇ ਉਹ ਸਿਆਣੇ ਕਹਿੰਦੇ ਆ ਨਾ ਜਿਹੜਾ ਬਾੜਾ ਸਿਆਣਾ ਕਾਹ ਹੁੰਦਾ ਹੈ ਬੱਸ ਉਹ ਕਹਾ ਕਹਾ ਬਸ ਨਾ ਤੇਰੀ ਸੋਚ ਤੇ ਮੈਂ ਕਹਿਣਾ ਚਾਹਨਾ ਕਿ ਭਾਈ ਲੋਕਤੰਤਰ ਦਾ ਮਜ਼ਾਕ ਡਾਉਣ ਵਾਲਿਆਂ ਨੂੰ ਖੁੰਝੇ ਲਾਓ ਦੁਬਾਰਾ ਜ਼ਿੰਦਗੀ ਚ ਪਰਚਾ ਨਾ ਭਰੇ ਬੰਦਾ ਇਹ ਯਾਰ ਇਹਨੇ ਲੋਕਾਂ ਦਾ ਧੋਖਾ ਕੀਤਾ ਲੋਕਾਂ ਨਾਲ ਨਹੀਂ ਜਮਾਨਤ ਹੁਣ ਜਦ ਤੋ ਜੂ ਅਗਲੀ ਬਾਰ ਮੈਂ ਤਾਂ ਕਹਿਣਾ ਕਾਨੂੰਨ ਲਿਆਈਏ ਆਪਾਂ ਕਿ ਜਿਹੜਾ ਐਦਾਂ ਧੋਖਾ ਦੇਵੇ ਉਹ ਦੁਬਾਰਾ ਜ਼ਿੰਦਗੀ ਚ ਬੋਟਾ ਚ ਖੜਾ ਨਾ ਹੋ ਸਕੇ। ਕਿ ਤੁਛਾ ਛੱਡ ਕੇ ਚਲੇ ਜਾਂਦੇ ਆ। ਜਿੰਦਾਬਾਦ। ਮੈਂ ਐਮਪੀ ਰਿਆਂ। ਮੈਂ ਦੋ ਵਾਰੀ ਐਮਪੀ ਰਿਆਂ। ਮੈਂ ਦੋਨੋਂ ਵਾਰੀ ਬ੍ਰੋਧੀ ਤੇ ਚੈਂਪੀ ਰਿਆਂ। 14 ਤੋਂ 19 ਤੱਕ ਮੈਂ ਐਮਪੀ ਰਿਆਂ। 14 ਤੋਂ 17 ਤੱਕ ਕਾਲੀ ਦਲ ਸੀ। 17 ਤੋਂ 22 ਤੱਕ ਮੈਂ ਐਮਪੀ ਰਿਆਂ। 17 ਤੋਂ 22 ਤੱਕ ਕੈਪਟਨ ਸੀ ਮੈਂ ਤਾਂ ਕਦੇ ਅਸਤੀਫਾ ਦਿੱਤਾ ਨਹੀਂ ਵੀ ਮੈਂ ਉਧਰਲੇ ਪਾਸੇ ਹਾਂ ਜੀ ਕਿਉਂਕਿ ਮੈਨੂੰ ਪਤਾ ਸੀ ਨਾ ਪੈਸੇ ਖਾਣੇ ਨਹੀਂ ਕੰਮ ਮੇਰੇ ਰੁਕਣੇ ਨਹੀਂ ਮੈਨੂੰ ਕੀ ਪ੍ਰੋਬਲਮ ਹੈ 22 ਚ ਕਿਉਂਕਿ ਮੈਂ ਮੁੱਖ ਮੰਤਰੀ ਬਣ ਗਿਆ ਇਸੇ ਕਰਕੇ ਮੈਨੂੰ ਅਸਤੀਫਾ ਦੇਣਾ ਪਿਆ ਅੱਜ ਸੰਗਰੂਰ ਤੋਂ ਮੀਤ ਹੈ ਪਰ ਜੇ ਕੋਈ ਐਦਾਂ ਦੇ ਹਾਲਾਤ ਨੇ ਤਾਂ ਅਸਤੀਫਾ ਦੇ ਦੋ ਪਰ ਇਹਦਾ ਮਤਲੇ ਥੋੜੀ ਹੈ ਕਿ ਮੈਂ ਐਮਪੀ ਬਣ ਗਿਆ ਮੈਂ ਜੀ ਸਰਕਾਰ ਵਾਲੇ ਪਾਸੋਂ ਨਹੀਂ ਬਣਿਆ ਮੈਂ ਹੁਣ ਅਸਤੀਫਾ ਦੇਉਂਗਾ ਹੁਣ ਮੈਨੂੰ ਉਧਰੋਂ ਵੋਟਾਂ ਪਾਓ ਓ ਹਜੇ ਓਏ ਸ਼ੀਤਲ ਸਿਆ ਓਏ ਹਜੇ ਤੇਰੇ ਮੈਨੂੰ ਲੱਗੇਗਾ ਝਾੜੂ ਵਾਲੇ ਪੋਸਟਰ ਵੀ ਲੱਗੇ ਪਏ ਹੋਣੇ ਓਏ ਹਜੇ ਇੱਥੇ ਕਿਤੇ ਲੱਗੇ ਪਏ ਹੋਣੇ ਹਜੇ ਓਏ ਉਹ ਉਹ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਹਜੇ ਉਹਨਾਂ ਰੰਗ ਜਾਂ ਫਿੱਟ ਲੈਣ ਦਿੰਦਾ ਹੁਣ ਫੁੱਲ ਵਾਲੇ ਲਾ ਲੈ ਸੋ ਮੇਰੇ ਨਾਲ ਨਾ ਪੰਗਾ ਲਿਓ ਮੈਂ ਇਹਨੂੰ ਕਹਿਣਾ ਵੱਡੇ ਇਨਕਲਾਬੀ ਆਗੇ ਤਿਆਰ ਕਰਨੇ ਪੈਂਦੇ ਆ ਲੋਕਾਂ ਦੇ ਨਾਲ ਵਿਚਰਨ ਵਾਸਤੇ ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ ਨਸ਼ੇ ਬਕੌਣ ਚ ਲਾਟਰੀਆਂ ਚ ਮੈਂ ਬਥੇਰਾ ਕਹਾਂ ਉਹ ਨਾ ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਣੇ ਨੇ ਕਿਹਾ ਸੀ ਫਲਾਣੇ ਨੇ ਘਰ ਵਾਲੀ ਫਲਾਣੇ ਨੂੰ ਐ ਕਮਾਲ ਐ ਯਾਰ ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ ਮੈਂ ਅੱਜ ਤੋਂ 20 ਸਾਲ ਪਹਿਲਾਂ 25 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਲੈ ਨਾ ਸੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਕਮਾ ਲੈੰਦਾ ਬਥੇਰੇ ਮੈਂ ਇੱਥੋਂ ਇੱਥੋਂ ਲੋਕਾਂ 'ਚੋਂ ਪੈਸੇ ਕਮਾਉਂਗਾ ਹਰੇਕ ਨੂੰ ਹਰ ਇੱਕ ਵਰਗਾ ਨਹੀਂ ਸਮਝੀਦਾ ਹੁੰਦਾ ਸ਼ੀਤਲ ਸਿੰਘ ਗੱਲ ਯਾਦ ਕਰ ਲੈ ਮੇਰੀ ਅੱਜ ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪੈਣੀ ਕਿਤੇ ਮੈਂ ਕਰ ਦੂੰਗਾ ਮੈਂ 5 ਤਰੀਕ ਨੂੰ 5 ਤਰੀਕ ਨੂੰ ਕੋ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਸਰ ਮੇਰਾ ਵੀ ਚੈਲੰਜ ਹੈ ਤੂੰ 5 ਤਰੀਕ ਦੀ ਵੇਟ ਕਿਉਂ ਕਰਦਾ 5 ਤਰੀਕ ਦੀ ਵੇਟ ਕਿਉਂ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਹੁਣੇ ਕਰ ਅੱਜ ਸ਼ਾਮ ਨੂੰ ਕਰ ਕਮਾਲ ਹੈ ਯਾਰ ਕਿਸੇ ਤੇ ਵੀ ਇਨਜ਼ਾਮ ਲਾ ਦਿੰਦੇ ਹਾਂ ਯਾਰ ਕੇਜਰੀਵਾਲ ਤੇ ਜਾਮ ਲਾਤਾ ਫਲਾਨੇ ਬੰਦੇ ਨੇ ਕਿਹਾ ਸੀ ਕੇਜਰੀਵਾਲ ਨੇ ਐ ਕਿਹਾ ਉਹਨੂੰ ਐਨੇ ਪੈਸੇ ਦੇ ਦੇ ਕੇਜਰੀਵਾਲ ਤੇ ਵਿਚਨਾਮੋ ਨਿਸ਼ਾਨ ਨਹੀਂ ਉਹ ਚੱਕ ਕੇ ਜੇਲ੍ਹ ਚ ਮਾਰਿਆ ਹੁਣ ਫਿਰ ਆਪ ਦਾ ਹਾਂਪ ਨੂੰ ਜੇਲ੍ਹ ਦੇਖ ਰਹੀ ਹੈ ਨਾ ਇਹਨੇ ਪਤਾ 5 ਤਰੀਕ ਕਿਉਂ ਕਹੀ ਹੈ ਇਹਨੂੰ ਆਇਆ 5 ਤਰੀਕ ਤੱਕ ਡਰ ਕੇ ਮੇਰੇ ਨਾਲ ਗੱਲ ਕਰਨ ਲੈਣਗੇ ਵੀ ਐ ਕਰ ਤੈਨੂੰ ਛੱਡ ਓ ਮੈਂ ਨਹੀਂ ਛੱਡਦਾ ਤੂੰ ਲਾਲ ਜਾਮ ਜਿਹੜੇ ਲਾਉਣੇ ਤੂੰ ਭਗਤ ਸਿੰਘ ਨਾ ਦੁਗਣੀ ਤੋਂ ਜ਼ਿਆਦਾ ਉਮਰ ਜਿਉਂ ਬੈਠਾ ਭਗਤ ਸਿੰਘ ਇਹਨਾਂ ਨੂੰ ਦੁਗਣੀ ਤੋਂ ਜ਼ਿਆਦਾ ਉਮਰ ਜਿਉਂ ਬੈਠਾ ਅੱਜ ਕੱਲ ਮਰਦਾ ਅੱਜ ਮਰ ਜੂਗਾ ਮੈਂ ਪਰ ਐਸ ਤਾ ਤੇਰੇ ਵਰਗੇ ਇਹ ਜੇ ਗਦਾਰਾਂ ਦਾ ਲੋਕਾਂ ਦੇ ਧੋਖੇ ਵੱਜ ਜਾਂਦਾ ਮੈਂ ਕੋਈ ਲਿਹਾਜ਼ ਨਹੀਂ ਕਰਦਾ ਦੇਖ ਲਈ ਹੁੰਦਾ ਕੀ ਆ ਉਹਨਾਂ ਦੇ ਕੱਲੇ ਯਾਰ ਕੋਈ ਐਸੀ ਗਲੀਆਂ ਚ ਫੇਰ ਫੇਰ ਲਾਤੇ ਯਾਰ ਅਸਤੀਫਾ ਦੇ ਕੇ ਹੁਣ ਮੈਨੂੰ ਪਾਓ ਜੀ ਹੁਣ ਮੈਨੂੰ ਇਧਰੋਂ ਪਾਓ ਜੀ ਕਿਉਂ ਪਾਓ ਜੀ ਜਮਾਨਤਾ ਜਬਤ ਕਰਾਓ ਇਹਨਾਂ ਦੀ ਜਮਾਨਤਾ ਜ਼ਬਤ ਕਰਾਓ ਇਹਨਾਂ ਦੀ ਜੇ ਚਾਹਣੋ ਹਾਂ ਜਮਾਨਤਾ ਦਾ ਕੋਣੇ ਜੇ ਦੀਆਂ ਦੋਨੇ ਹੱਥ ਉੱਪਰ ਚਾ ਕੇ ਦੋ ਨਾਰੇ ਲਾਓ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਵੰਦੇ ਮਕਰਮ ਬੋਲੇ ਸੋਨਿਆ ਸਾਰਾ ਸਮਾਜ ਇਕੱਠੇ ਰਹੋ ਏਕਾ ਰੱਖੋ ਜਮਾਨਤਾ ਜ਼ਬਤ ਕਰਾਓ ਅਜੇ ਦੁਬਾਰਾ ਜ਼ਿੰਦਗੀ ਚ ਵੋਟਾਂ ਚ ਖੜਨ ਬਾਰੇ ਸੋਚਣ ਨਾ